ਮੌਸਮ ਦੀ ਅਗਲੇ 2-4 ਘੰਟਿਆਂ ਦੀ ਅਪਡੇਟ ਲੈ ਕੇ ਤੁਹਾਡੇ ਕੋਲ ਹਾਜ਼ਰ ਹਾਂ, ਕਿਉਂਕਿ ਕਈ ਇਲਾਕਿਆਂ ਦੇ ਵਿੱਚ ਪੰਜਾਬ ਦੇ ਤੇਜ਼ ਹਨੇਰੀ ਵਾਲਾ ਮਾਹੌਲ ਬਣਿਆ ਹੋਇਆ ਅਤੇ ਕਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਜ਼ਿਆਦਾ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਅਤੇ ਗੜੇਮਾਰੀ ਨਾਲ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ। ਹੁਣ ਦੇ ਟਾਈਮ ਵੀ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਤੇਜ਼ ਚੱਲ ਰਹੀ ਹੈ। ਜੇਕਰ ਅਗਲੇ 2-4 ਘੰਟਿਆਂ ਦੀ ਗੱਲ ਕਰੀਏ ਤਾਂ ਪੰਜਾਬ ਦਾ ਦੱਖਣੀ ਹਿੱਸਾ ਅਤੇ ਪੱਛਮੀ ਹਿੱਸਾ ਤਾਂ ਲਗਭਗ ਠੀਕ ਰਹੇਗਾ, ਲੇਕਿਨ ਪੰਜਾਬ ਦੇ ਉੱਤਰੀ ਹਿੱਸੇ ਦੇ ਵਿੱਚ ਇੱਕ ਵਾਰ ਫਿਰ ਤੋਂ ਬੱਦਲਵਾਈ ਕ੍ਰੋਸ ਕਰਕੇ ਜਾਵੇਗੀ, ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਤਰਨਤਾਰਨ ਵਰਗੇ ਸ਼ਹਿਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬੱਦਲਾਂ ਦਾ ਪਹਿਰਾ ਦੇਖਣ ਨੂੰ ਮਿਲੇਗਾ। ਜੇਕਰ ਹੁਣ ਦੇ ਸੈਟਲਾਈਟ ਤਸਵੀਰਾਂ ਦੇਖ ਰਹੇ ਹਾਂ ਤਾਂ ਪੰਜਾਬ ਦੇ ਪੂਰਬੀ ਇਲਾਕੇ ਦੇ ਵਿੱਚ ਵੀ, ਜਿਵੇਂ ਕਿ ਫਤਿਹਗੜ੍ਹ ਸਾਹਿਬ, ਰੂਪਨਗਰ, ਚੰਡੀਗੜ੍ਹ ਅਤੇ ਸੰਗਰੂਰ ਦੇ ਕਈ ਇਲਾਕਿਆਂ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਆ, ਲੇਕਿਨ ਇਹ ਬੱਦਲਵਾਈ ਹੈ ਜਿਹੜੀ ਕੁਝ ਕੁ ਘੰਟਿਆਂ ਤੱਕ ਸਾਫ਼ ਹੋ ਜਾਏਗੀ। ਭਾਵ ਪੰਜਾਬ ਦਾ ਦੱਖਣੀ ਹਿੱਸਾ ਅਤੇ ਪੱਛਮੀ ਹਿੱਸਾ, ਉੱਤਰੀ ਹਿੱਸੇ ਨੂੰ ਛੱਡ ਕੇ ਪੰਜਾਬ ਦਾ ਲਗਭਗ ਬਾਕੀ ਸਾਰਾ ਹਿੱਸਾ ਜਿਹੜਾ ਸਾਫ਼ ਰਹੇਗਾ। ਹਵਾਵਾਂ ਦੀ ਗਤੀ ਹੈ ਜਿਹੜੀ ਉਹ ਤੇਜ਼ ਰਹੇਗੀ ਦੱਖਣੀ ਹਿੱਸੇ, ਮਤਲਬ ਪੰਜਾਬ ਦੇ ਸਾਰੇ ਇਲਾਕਿਆਂ ਦੇ ਵਿੱਚ। ਕੁਝ ਕੁ ਇਲਾਕਿਆਂ ਦੇ ਵਿੱਚ ਮੱਧਮ ਰੂਪ ਦੇ ਵਿੱਚ ਹਵਾਵਾਂ ਦੇਖਣ ਨੂੰ ਮਿਲਣਗੀਆਂ, ਲੇਕਿਨ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਵਾਵਾਂ ਦੀ ਗਤੀ ਹੈ ਜਿਹੜਾ ਹਨੇਰੀ ਵਰਗਾ ਮਾਹੌਲ ਦੇਖਣ ਨੂੰ ਮਿਲੇਗਾ। ਜੇਕਰ ਪੰਜਾਬ ਦੇ ਉੱਤਰੀ ਇਲਾਕਿਆਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਵੀ 2-4 ਘੰਟੇ ਹੀ ਆ ਜਿਹੜਾ ਇਹ ਬੱਦਲ ਸਸਟੇਨ ਕਰੇਗਾ। ਹੋ ਸਕਦਾ ਕਿ ਕੁਝ ਕੁ ਇਲਾਕਿਆਂ ਦੇ ਵਿੱਚ ਆ ਇਹ ਜਿਹੜਾ ਦੁਬਾਰਾ ਇੱਕ ਵਾਰ ਫਿਰ ਤੋਂ ਆ ਜਿਹੜੀਆਂ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਮੇਨ ਸ਼ਹਿਰ ਨੇ ਜਿਹੜੇ ਉਹ ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਅਤੇ ਜਲੰਧਰ, ਇਹਨਾਂ ਸ਼ਹਿਰਾਂ ਦੇ ਵਿੱਚ ਆ ਜਿਹੜੀ ਇੱਕ ਵਾਰ ਫਿਰ ਤੋਂ ਬੱਦਲਵਾਈ ਕ੍ਰੋਸ ਹੋਣੀ ਸ਼ੁਰੂ ਹੋਵੇਗੀ। ਟਾਈਮ ਟੂ ਟਾਈਮ ਅਪਡੇਟ ਦਿੰਦੇ ਰਹਾਂਗੇ, ਇਸ ਲਈ ਚੈਨਲ ਤੇ ਨਾਲ ਜ਼ਰੂਰ ਬਣੇ ਰਹੋ।